ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ। ਆ ਚਾਈਨਾ ਡੋਰ ਆ ਗੁੜੀਆ ਦੇ। ਆ ਚਾਈਨਾ ਡੋਰ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਆ ਗਲ ਵੱਢਿਆ ਗਿਆ, ਅੱਖ ਤੇ ਵੱਢੀ ਗਈ, ਚਾਈਨਾ ਡੋਰ ਲੱਗ ਗਈ ਗੁੜੀਆ ਦੇ।